ਵਿਦਾਨ ਸਬਾ ਹਲਕਾ ਨਾਬਾਦੇ ਪਿੰਡ ਸਰਾਜਪੁਰ ਵਿਖੇ ਹਲਕਾ ਵਿਧਾਇਕ ਗੁਰਦੇਵ ਸਿੰਘ ਦੇਵਮਾਨ ਵੱਲੋਂ ਪਿਛਲੇ ਸਾਲ ਲਗਾਏ ਗਏ ਤਿੰਨੀ ਪੱਥਰਾਂ ਵਿੱਚੋਂ ਇੱਕ ਟੁੱਟ ਗਿਆ ਅਤੇ ਦੋਨੀ ਪੱਥਰ ਗਾਇਬ ਹਨ ਇਸ ਸਬੰਧੀ ਦੋ ਮੌਕੇ ਦੇ ਪੰਚਾਇਤ ਮੈਂਬਰਾਂ ਨੇ ਗੰਭੀਰ ਦੋਸ਼ ਲਗਾਏ ਹਨ ਇਸ ਸਬੰਧੀ ਜਦੋਂ ਹਲਕਾ ਵਿਧਾਇਕ ਗੁਰਦੇਵ ਸਿੰਘ ਦੇਵਮਾਨ ਨਾਲ ਗੱਲ ਕੀਤੀ ਤਾਂ ਉਹਨਾਂ ਕਿਹਾ ਕਿ ਇਨਕੁਆਇਰੀ ਕਰਕੇ ਦੋਸ਼ੀਆਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ। ਕੀ ਮਾਮਲਾ ਜਿੱਦਾਂ ਮਾਮਲਾ ਹੈਗਾ ਜੀ ਗਰਾਊਂਡ ਦਾ ਤੇ ਮਿੰਨੀ ਪੈਸ ਦਾ ਜਿਹੜਾ ਕਿ 2023 ਚ ਇਹਦਾ ਵਿਘਾਟਨ ਕਰਿਆ ਗਿਆ ਸੀ ਨਹੀਂ ਪੱਥਰ ਰੱਖਿਆ ਗਿਆ ਸੀ ਐਮਐਲਏ ਸਾਹਿਬ ਵੱਲ ਤੇ ਮੌਜੂਦਾ ਪੰਚੇ ਪੰਚਾਇਤ ਨੇ ਪਤਾ ਨਹੀਂ ਤਾਂ ਪਿਛਲੀ ਪੰਚਾਇਤ ਦੇ ਖਾਰਖਾਨ ਦੇ ਮਾਰੇ ਨੇ ਕਿ ਉਹਨਾਂ ਨੇ ਰੱਖਿਆ ਅਸੀਂ ਢਾ ਦਈਏ ਅਸੀਂ ਆਪਣਾ ਕੰਮ ਕਰੀਏ ਲੇਕਿਨ ਇਹ ਕੋਈ ਵਧੀਆ ਗੱਲ ਨਹੀਂ ਹੈਗੀ ਇਹ ਨਹੀਂ ਪੱਥਰ ਨੂੰ ਢਾਇਆ ਗਿਆ ਨਹੀਂ ਪੱਥਰ ਨੂੰ ਢਾ ਕੇ ਉਥੇ ਮਿੰਨੀ ਪੈਸ ਦੇ ਜਿਹੜੇ ਜਗਾ ਸੀ ਪਲਾਟਰ ਨੂੰ ਵਹਾਇਆ ਗਿਆ ਜਿਹੜਾ ਕਿ ਗੈਰ ਕਾਨੂੰਨੀ ਹੈ ਨਹੀਂ ਪੱਥਰ ਵਾਲਾ ਤਾਂ ਬਿਲਕੁਲ ਹੀ ਗੈਰ ਕਾਨੂੰਨੀ ਆ ਤਿੰਨ ਨਹੀਂ ਪੱਥਰ ਸੀਗਾ ਜੀ ਤਿੰਨਾਂ ਦੇ ਤਿੰਨ ਉਹ ਤੋੜੇ ਗਏ ਨੇ ਉਦਾਂ ਦਾ ਡਿਗਣ ਵਾਲਾ ਕੋਈ ਹਿਓ ਨਹੀਂ ਸੀਗਾ ਜੀ ਕਿ ਉਹਨੂੰ ਉਂ ਖੜਾ ਕਰਿਆ ਗਿਆ ਸੀ ਆਪਾਂ ਨੇ ਕਿ ਡਿਗ ਗਿਆ ਉਹ ਤਾਂ ਜਾਣ ਬੁੱਝ ਕੇ ਡਿਗਿਆ ਗਿਆ ਤੇ ਜੇ ਆਪਾਂ ਕਹੇ ਜੀ ਕਿ ਆਮ ਬੱਦਈ ਦਾ ਕੋਈ ਉਥੇ ਪੈ ਨਹੀਂ ਸਕਦੀ ਸੀ ਕੋਈ ਹਿੰਮਤ ਕਿ ਉਹਨੂੰ ਢਾ ਸਕੀਏ ਪੰਚਾਇਤ ਹੀ ਕਰ ਸਕਦੀ ਸੀ ਇਹਨੂੰ ਉਹ ਹੀ ਢਾ ਸਕਦੀ ਹੈ ਉਹ ਹੀ ਬਣਾ ਸਕਦੀ ਹੈ ਤੇ ਮਾਨ ਸਰਕਾਰ ਦਾ ਤਰਜੀਹ ਦੇ ਰਹੀ ਹੈ ਕਿ ਖੇਡ ਗਰਾਉਂਡ ਬਣਾਏ ਜਾਣ ਹਰੇਕ ਪਿੰਡ ਪਿੰਡ ਚ ਲੇਕਿਨ ਇੱਥੇ ਉਥੇ ਕਬਜ਼ਾ ਕਰਾਇਆ ਜਾ ਰਹੇ ਆ ਇੱਥੇ ਉਹਨੂੰ ਬੰਦ ਕਰਾਇਆ ਜਾ ਰਿਹਾ ਜਿਹੜਾ ਕਿ ਸਖਤ ਨਿੰਦਾ ਕਰਦੇ ਆ ਮਿੰਨੀ ਪੈਲਸ ਦਾ ਇਸ ਪਿੰਡ ਨੂੰ ਬਹੁਤ ਹੀ ਸਲਾਘਾਜੋ ਕਦਮ ਸੀਗਾ ਜਿਹੜਾ ਕਿ ਪਿਛਲੀ ਪੰਚਾਇਤ ਨੇ ਕਰਿਆ ਸੀ ਲੇਕਿਨ ਹੁਣ ਵਾਲੀ ਪੰਚਾਇਤ ਨੇ ਉਹਨੂੰ ਬੰਦ ਕਰ ਦਿੱਤਾ ਗਿਆ ਮੈਂ ਪੰਚਾਇਤ ਮੈਂਬਰ ਹੁੰਦੇ ਇਹਦੀ ਸ਼ਖਤ ਨਹੀਂ ਦਿਆ ਕਰਦਾ ਕੀ ਮੁੱਖ ਮੰਤਰੀ ਅਤੇ ਹਲਕਾ ਵਿਧਾਇਕ ਨੂੰ ਪੁੱਛਣਾ ਚਾਹੀਦਾ ਉਹਨਾਂ ਨੂੰ ਇੱਕ ਤਾਂ ਮਾਨ ਸਰਕਾਰ ਨੂੰ ਭਗਵੰਤ ਮਾਨ ਮੁੱਖ ਮੰਤਰੀ ਸਾਹਿਬ ਨੂੰ ਤੇ ਹਲਕਾ ਦੇਮਨ ਐਮ ਐਲ ਏ ਜੀ ਨੂੰ ਉਹਨਾਂ ਨੂੰ ਬੇਨਤੀ ਹੈ ਕਿ ਇੱਥੇ ਮੌਕਾ ਦੇਖ ਕੇ ਜਿਨ੍ਹਾਂ ਦੋਸ਼ੀਆਂ ਤੇ ਇਹਨਾਂ ਨੇ ਇਹ ਪਨਾ ਨਹੀਂ ਪੱਥਰ ਟਾਇਆ ਗਿਆ ਉਹਨਾਂ ਤੇ ਕਾਰਵਾਈ ਕੀਤੀ ਜਾਵੇ ਤੇ ਇਹਨਾਂ ਦਾ ਕਬਜ਼ਾ ਛਡਾਇਆ ਜਾਵੇ ਮਿੰਨੀ ਪੈਸ ਦਾ ਤੇ ਗਰਾਊਂਡ ਦਾ ਹਾਂ ਜੀ ਵੀਰ ਜੀ ਕੀ ਮਾਮਲਾ ਪੂਰਾ ਜੀ ਸਰ ਮਾਮਲਾ ਤਾਂ ਇਹ ਹੈ ਜੀ ਮਤਲਬ ਮੇਰੇ ਮਦਰ ਨੇ ਹੈਗੇ ਆ ਪੰਚਾਇਤ ਮੈਂਬਰ ਪਿੰਡ ਸਰਾਜਪੁਰ ਤੋਂ ਵਾਰਡ ਨੰਬਰ 5 ਚੋਂ ਇਹ ਪਿਛਲੀ ਸਰਕਾਰ ਸੀ ਜੋ ਮਤਲਬ ਪੰਚਾਇਤ ਸੀਗੀ ਪਿਛਲੀ ਜੋ ਉਸ ਪੰਚਾਇਤ ਦੁਆਰਾ ਇੱਕ ਬੱਚਿਆਂ ਦੇ ਖੇਡਣ ਲਈ ਇੱਕ ਬਾਟ ਢਾਈ ਕਿੱਲਿਆਂ ਦਾ ਢਾਈ ਏਕੜ ਦਾ ਗਰਾਊਂਡ ਛੱਡਿਆ ਗਿਆ ਸੀ ਤੇ 6 ਬਿਗੇ ਵੀ ਇੱਕ ਮਿੰਨੀ ਪੈਲਸ ਬਣਾਉਣ ਦੀ ਖਾਤਰ ਉਹ ਜਗ੍ਹਾ ਛੱਡੀ ਗਈ ਸੀ ਜਿਸ ਦਾ ਉਦਘਾਟਨ ਪੂਰਾ ਵਧੀਆ ਤਰੀਕੇ ਨਾਲ ਐਮਐਲਏ ਦੇਮਾਂ ਸਾਹਿਬ ਨੇ ਆਪ ਕੀਤਾ ਸੀਗਾ ਮੌਜੂਦਾ ਮੌਕੇ ਦੇ ਉੱਤੇ ਉਹਨਾਂ ਨੇ ਗ੍ਰਾਂਟ ਵੀ ਅਲਾਟ ਕਰਾਈ ਸੀ ਇਹਨਾਂ ਨੂੰ ਉਸ ਨੂੰ ਬਣਾਉਣ ਵਾਸਤੇ ਤੇ ਅਲਦ ਵਾਲੇ ਬਾਉਂਡਰੀ ਵਾਲ ਵਜੋਂਣ ਵਾਸਤੇ ਬੁਰਜੀਆਂ ਵੀ ਲਗਾਈਆਂ ਗਈਆਂ ਕਿਆਂ ਪਰ ਪ੍ਰੰਤੂ ਸਰਕਾਰ ਇਲੈਕਸ਼ਨ ਤੋਂ ਬਾਅਦ ਪੰਚਾਇਤ ਦੇ ਬਦਲੀ ਹੋਣ ਨਾਲ ਮਤਲਬ ਆਪੋਜੀਸ਼ਨ ਪੰਚਾਇਤ ਨੇ ਜਿੱਦਵੈਸ਼ ਦੇ ਕਾਰਨ ਨਾਲ ਤਾਂ ਨਹੀਂ ਬਥਰ ਟਹਾ ਦਿੱਤੇ ਜੀ ਨੀ ਪੱਥਰ ਦਾ ਟਹਾਣੀ ਸੀ ਉਲਟਾ ਜਿਹੜਾ ਜਮੀਨ ਸੀਗੀ ਉਹ ਮਿਨੀ ਪੈਲਸ ਵਾਲੀ ਉਸ ਤੇ ਵੀ ਨਜਾਇਜ਼ ਕਬਜ਼ਾ ਕਰਾ ਕੇ ਉਸ ਤੇ ਜਿਰੀ ਲਗਵਾ ਦਿੱਤੀ ਗਈ ਦੇਖੋ ਜੀ ਨੀ ਪੱਥਰ ਢਾਣਾ ਕੋਈ ਮਾੜੀ ਮੋਟੀ ਗੱਲ ਤਾਂ ਹੈ ਨਹੀਂ ਇਹ ਸਰਪੰਚ ਦੇ ਹੱਥ 'ਚ ਵੀ ਐਡੀ ਪਾਵਰ ਹੈ ਨਹੀਂ ਵੀ ਕੋਈ ਨੀ ਪੱਥਰ ਢਾ ਦੇ ਉਹ ਨਹੀਂ ਜਿਹੜਾ ਹੈਗਾ 20 ਪੱਥਰ ਕਿੰਨੇ ਦਿਨ ਹੋ ਗਏ ਇੱਥੇ ਹੈਗੇ ਕਹੇ ਪਹਿਰੇ ਇਹ ਨਹੀਂ ਪਤਾ ਕਿੰਨੇ ਕਿੰਨੇ ਨੀ ਪੱਥਰ ਟੁੱਟੇ ਨੇ ਕੋਲ ਨੀ ਪੱਥਰ ਜੀ ਤਿੰਨ ਨੀ ਪੱਥਰ ਟੁੱਟੇ ਨੇ ਸਰ ਕਾਹਦੇ ਕਾਹਦੇ ਸੀ ਉਹ ਇੱਕ ਤਾਂ ਹੈਗਾ ਸੀਗਾ ਜੀ ਆਪਣਾ ਮਿਨੀ ਪੈਲਸ ਦਾ ਇੱਕ ਮਿਨੀ ਪਾਰਕ ਦਾ ਸੀਗਾ ਤੇ ਦੂਸਰਾ ਹੈਗਾ ਸੀਗਾ ਪਲੇਗਰਾਉਂਡ ਦਾ ਤੇ ਤੀਸਰਾ ਹੈਗਾ ਸੀਗਾ ਜੀ ਆਪਣਾ ਬਸ ਸਟੈਂਡ ਦਾ ਹੁਣ ਕਿਵੇਂ ਜਿਵੇਂ ਟੁੱਟੇ ਨੇ ਮਤਲਬ ਕੀ ਹਾਲਾਤ ਮੌਜੂਦਾ ਨੇ ਮੌਜੂਦਾ ਹਾਲਾਤ ਸਰ ਤੁਸੀਂ ਮੌਕਾ ਜਾ ਕੇ ਦੇਖ ਸਕਦੇ ਹੋ ਉੱਥੇ ਟੁੱਟ ਗਏ ਉੱਥੇ ਗਿਰੇ ਪਏ ਨੇ ਕੋਈ ਇੱਟਾਂ ਕੋਈ ਕੋਈ ਕਿਤੇ ਪਈ ਆ ਕੋਈ ਇੱਟ ਕਿਤੇ ਪਈ ਆ ਉਹਦੀ ਇੱਟਾ ਕਿੰਨਾ ਟਾਈਮ ਹੋ ਗਿਆ ਗਿਰੇ ਨੇ ਉਹਨਾਂ ਨੂੰ ਕਿੰਨਾ ਤੇ ਤਕਰੀਬਨ ਬਸ ਆਹੀ ਮਿਲਦਾ ਜੀ ਮਹੀਨੇ ਤੇ ਗੇੜੇ ਹੋ ਗਿਆ ਹੋਊਗਾ ਉਹਨਾਂ ਦੇ ਮੈਂ ਇਹ ਦੋ ਵਾਰ ਕਹਿਆ ਦਿਨਾ ਉਹਨੂੰ ਚੁੱਪ ਕੇ ਇਸ ਉਹ ਕਰਨ ਦਾ ਨਹੀਂ ਸਰ ਬਹੁਤ ਜਗ੍ਹਾ ਤੇ ਜਾਇਆ ਮੈਂ ਮੈਂ ਕਹਿੰਦਾ ਬੀਡੀ ਵੀ ਉਹ ਦਫਤਰ ਮੈਂ ਜਾਇਆ ਜੀ ਕੱਲ ਮੈਂ ਵੀਡੀਓ ਸਾਫਟ ਤੇ ਦੇਣ ਗਿਆ ਕਿਉਂਕਿ ਮੈਂ ਪੰਚਾਇਤ ਮੈਂਬਰ ਦੇ ਬੇਟਾ ਹੋਣ ਦੇ ਨਾਲ ਨਾਲ ਮੈਂ ਹਲਕੇ ਦਾ ਮੈਂ ਬੀਜੇਪੀ ਦਾ ਸੀਨੀਅਰ ਆਗੂ ਵੀ ਹਾਂ ਮੈਂ ਵੀਟਪੀ ਉਹਦੇ ਗਿਆ ਕੱਲ ਉੱਥੇ ਵੀ ਸਾਡੀ ਕੋਈ ਸੁਣਵਾਈ ਨਹੀਂ ਹੋਈ ਉਲਟਾ ਉਹਨਾਂ ਵੱਲੋਂ ਇਹ ਜਵਾਬ ਦਿੱਤਾ ਗਿਆ ਫੈਕਟਰੀ ਸਾਹਿਬ ਵੱਲੋਂ ਕਿ ਪੰਚਾਇਤ ਨੂੰ ਅਧਿਕਾਰ ਆ ਵੀ ਜਿੰਨਾ ਟਾਈਮ ਜ਼ਮੀਨ ਖਾਲੀ ਪਈ ਆ ਉਹਨੂੰ ਠੇਕੇ ਦੇ ਦੇ ਸਕਦੀ ਆ ਨਹੀਂ ਫਿਰ ਨਹੀਂ ਕੋਈ ਤੋੜੇਗੇ ਨੇ ਉਹ ਉਸ ਵਾਰ ਤੱਕ ਕੋਈ ਉਹਨਾਂ ਨੇ ਐਕਸ਼ਨ ਲਈ ਨਹੀਂ ਜੀ ਉਹ ਤਾਂ ਉਹ ਤਾਂ ਸਾਨੂੰ ਇਹ ਗੱਲ ਕਹਿ ਰਹੇ ਆ ਕਿ ਸੈਕਟਰੀ ਸਾਹਿਬ ਕਹਿੰਦੇ ਵੀ ਇਹ ਕਾਨੂੰਨ ਦੇ ਵਿੱਚ ਹੈਗਾ ਵੀ ਪੰਚਾਇਤ ਦੇ ਸਕਦੀ ਆ ਠੇਕੇ ਤੇ ਵੀ ਤੁਸੀਂ ਇਸ ਦੇ ਵਿੱਚ ਵਿਘਨ ਨਾ ਪਾਓ ਯੂ ਸੈਪਰੇਟਿਵ ਪਰ ਨਹੀਂ ਕਿ ਫਿਰ ਤੁਹਾਨੂੰ ਕਿ ਤੋੜਸਾਂ ਇਹ ਇਹ ਅਸੀਂ ਐਪਲੀਕੇਸ਼ਨ ਲਿਖ ਕੇ ਡੀਸੀ ਸਭ ਨੂੰ ਦੇ ਆ ਜੀ ਕੱਲ੍ਹ ਸੂਰਕੇ ਨੂੰ ਕਿਹਨੇ ਮжоਰਿਟੀ ਮੰਗ ਕਰੀਏ ਤੁਸੀਂ ਨੂੰ ਮੰਗ ਤਾਂ ਸਰ ਇਹੀ ਕਰੀਆ ਵੀ ਉਹਦਾ ਨੀ ਪੱਥਰਾ ਦੁਬਾਰਾ ਚਲੋ ਲੱਗਣਾ ਪਰ ਜਿਹੜਾ ਮੰਨ ਲਓ ਜਿੰਨਾ ਪੈਸਾ ਆਇਆ ਸੀਗਾ ਪਲੇਗਰਾਉਂਡ ਵਾਸਤੇ ਤੇ ਮੈਨੀ ਪੈਲਸ ਵਾਸਤੇ ਉਹਦੀ ਦੁਬਾਰਾ ਉਹ ਸਾਰੀ ਕਰਾਈ ਜਾਵੇ ਇਹ ਨਜਾਇਜ਼ ਕਬਜ਼ਾ ਛਡਾਇਆ ਜਾਵੇ ਤੇ ਕੀ ਐ ਨਹੀਂ ਕਿ ਸੂਰਕੇ ਨੂੰ ਕੀ ਲੱਗਦਾ ਮਕਸਦ ਤਾਂ ਸਰ बस ਇਹੀ ਹੈ ਵੀ ਆਪੋਜੀਸ਼ਨ ਪਾਰਟੀਆਂ ਵਿੱਚ ਜਿੱਦਵੈਸ ਕੱਢਣ ਦੇ ਕਾਰਨ ਵੀ ਤਾਂ ਕਿ ਪੁਰਾਣੀ ਜੋ ਪੁਰਾਣੀ ਪੰਚਾਇਤ ਨੇ ਕੰਮ ਕਰਾਇਆ ਸੀ ਜੋ ਉਹਨਾਂ ਦੇ ਨਾਮ ਉਹਨਾਂ ਦਾ ਚਪਣਾ ਸੀਗਾ ਜੀ ਉਹ ਹੁਣ ਨਵੀਂ ਪੰਚਾਇਤ ਨੂੰ ਉਹਨਾਂ ਦਾ ਨਾਮ ਦੁਖਦਾ ਸੀਗਾ ਵੀ ਕਿਤੇ ਉਹਨਾਂ ਦਾ ਨਾਮ ਨਾ ਲੱਗ ਜਵੇ ਹੁਣ ਤਾਂ ਇਸ ਟਾਈਮ ਤੱਕ ਅਕਾਲੀ ਦਲ ਦਾ ਸਰਪੰਚ ਹੈ ਜੀ ਨਹੀਂ ਤੋਂਨੋ ਕਿਲਾ ਵੀ ਕੋਈ ਹੋਈ ਵੀ ਹਸਣਾ ਵੀ ਨੇਰੀ ਜਿਹਾ ਕਿਸੇ ਪਸ਼ੂ ਨੇ ਜੋ ਚਿਟਕਾ ਹੋਇਆ ਸਰ ਨੇਰੀ ਨਾਲ ਤਾਂ ਡਿਗਨਲ ਹੈ ਨਹੀਂ ਜੀ तकरीबन 12 12 तकरीबन 12 12 ਇੰਚੀ ਗੰਦਾ ਨੇ ਸਾਡੋ ਅੱਛਾ ਨੀ ਬੱਥਰ ਦੀਆਂ ਪਰੇਟਾਂ ਵੀ ਖੋਲ ਕੇ ਲੈ ਗਏ ਜੀ ਅੱਛਾ ਕੌਣ ਲੱਗਾ ਤੁਹਾਨੂੰ ਕਿਹਨੇ ਕੰਮ ਕਰਿਆ ਸਰ ਹੁਣ ਇਹ ਤਾਂ ਜਿਹੜੇ ਬੰਦੇ ਨੇ ਉੱਥੇ ਕਬਜ਼ਾ ਕਰਿਆ ਇਹ ਤਾਂ ਫਿਰ ਉਹਨਾਂ ਦੀ ਹੋ ਸਕਦਾ ਜੀ ਤੈਨੂੰ ਹੋਰ ਕਿਹਨੂੰ ਮੰਗੇ ਤੁਸੀਂ ਕਿਸੇ ਦੂਜੇ ਕੋਈ ਅੱਗੋਂ ਨੂੰ ਮਿਲਿਆ ਹਾਂ ਸਰ ਮੈਂ ਆਪਣਾ ਰਵਨੀਤ ਬਿੱਟੂ ਜੀ ਦੀ ਗੱਲ ਵੀ ਧਿਆਨ ਚ ਲਿਆਂਦੀ ਅੱਜ ਤੇ ਆਪਣਾ ਬੀਬਾ ਆਪਣਾ ਜੈਂਦਰ ਗੌਰ ਜੀ ਪਟਿਆਲਾ ਤੋਂ ਅੱਜ ਮੈਂ ਉਹਨਾਂ ਦੇ ਵੀ ਗੱਲ ਧਿਆਨ ਚ ਲਿਆਂਦੀ ਆ ਇਹ ਤੇ ਉਹਨਾਂ ਨੇ ਵੀ ਅੱਜ ਮੈਨੂੰ ਕਿਹਾ ਵੀ ਛੇਤੀ ਤੋਂ ਛੇਤੀ ਆਪਾਂ ਇਹਦੇ ਕਾਰਵਾਈ ਕਰਾਂਗੇ ਅੱਜ ਵੀ ਪਲੇ ਗਰਾਊਂਡ ਨੂੰ ਲੈ ਕੇ ਕੀ ਕਹਿਣਾ ਚਾਹੀਦਾ ਤੁਸੀਂ ਜਿੱਥੇ ਇੱਕ ਵਾਰੀ ਸਰਕਾਰ ਪਲੇ ਗਰਾਊਂਡ ਬਣਾ ਰਹੀ ਹੈ ਸਰ ਅਸੀਂ ਤਾਂ ਭਗਵਾਨਤਮਾਨ ਸਰਕਾਰ ਨੂੰ ਬਸ ਇੱਕ ਇਹੀ ਆਪ ਦੇ ਸਮਾਜ ਦੇ ਵ Ради ਸਨੇਹਾ ਦੇਣਾ ਚਾਹੁੰਦੇ ਆਂ ਵੀ ਇੱਕ ਪਾਸੇ ਤਾਂ ਤੁਸੀਂ ਬੱਚਿਆਂ ਦੇ ਖੇਡਣ ਲਈ ਲੱਗ ਲੱਗ ਜਗ੍ਹਾ ਤੇ ਜਾ ਕੇ ਨੀਂ ਪੱਥਰ ਰੱਖ ਰਹੇ ਹੋ ਪਰ ਲੱਗ ਲੱਗ ਜਗ੍ਹਾ ਤੇ ਨੀਂ ਪੱਥਰ ਰੱਖਣ ਦਾ ਫਾਇਦਾ ਤਾਂ ਤਾਂ ਹੈ ਜੀ ਜੇ ਉਹਨਾਂ ਦੀ ਸਾਂਭ ਸੰਭਾਲ ਹੋਵੇ ਜਾਂ ਉਹਨਾਂ ਦੇ ਕੰਮ ਚੱਲੇ ਸਾਡੇ 3 ਸਾਲ ਹੋ ਗਏ ਜੀ ਨੀਂ ਪੱਥਰ ਰੱਖੇ ਨੂੰ ਉਲਟਾ ਕੰਮ ਤਾਂ ਕੀ ਹੋਣਾ ਸੀ ਜੀ ਸਾਡੇ ਨਹੀਂ ਪੱਥਰ ਵੀ ਵੱਟ ਕੇ ਲੈ ਗਏ ਹੁਣ ਅਸੀਂ ਬੇਨਤੀ ਕਰਦੇ ਆਂ ਭਗਵੰਤਾਨ ਸਰਕਾਰ ਨੂੰ ਵੀ ਪਲੀਜ਼ ਸਾਡੇ ਖੇਡ ਗਰਾਊਂਡ ਦਾ ਕੰਮ ਜਲਦੀ ਤੋਂ ਜਲਦੀ ਕਰਾਇਆ ਜਾਵੇ ਜੀ ਦੋਸ਼ੀਆਂ ਦੇ ਖਿਲਾਫ ਦਾ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਆ ਕਾਦੇ ਵਾਰੀ ਦੋਸ਼ੀਆਂ ਨੂੰ اچھا ਦੋਸ਼ੀਆਂ ਖਲਾਫ ਅਸੀਂ ਤਾਂ ਅਖੀਰ ਦੇ ਵਿੱਚ ਇਹੀ ਕਹਿਣਾ ਚਾਹੁੰਦੇ ਆਂ ਜੀ ਵੀ ਜਿਹੜਾ ਗਰਾਊਂਡ ਦੇ ਵਿੱਚ ਗੰਦਾ ਮਲਬਾ ਸਿੱਟਿਆ ਗਿਆ ਇੱਕ ਤੈਨੂੰ ਸਾਫ ਸ ਕਰਾਇਆ ਜਾਵੇ ਇਹ ਕਿ ਜਿਹੜੇ ਨਜਾਇਜ਼ ਕਬਜ਼ੇ ਕਰਾਏ ਗਏ ਨੇ ਗਰਾਊਂਡ ਦੇ ਵਿੱਚ ਉਹਨਾਂ ਨੂੰ ਛਡਵਾਇਆ ਜਾਵੇ ਤੇ ਇਸ ਨੂੰ ਖੇਡਣਯੋਗ ਬਣਾਇਆ ਜਾਵੇ ਤੇ ਦੋਸ਼ੀਆਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਪਤਾ ਕੀ ਆਉਂਦਾ ਜੀ? ਮਿੰਦਰਪੁਰ ਹੈ ਜੀ ਮਿੰਦਰਪੁਰ। ਇਹ ਪੰਚਾਇਤ ਵਿੱਚ ਪੁੱਛੀਏ ਉਹਨੂੰ। ਅਕੇ ਪੰਚਾਇਤ ਮੈਂਬਰ। ਕੀ ਕਹਿਣਾ ਚਾਹੁੰਦੇ ਜੀ? ਬਸ ਅਸੀਂ ਇਹੋ ਜਿਹਾ ਉਹਨਾਂ ਜੀ ਬੱਚਿਆਂ ਦਾ ਗਰਾਊਂਡ ਬਣੇ। ਉਹ ਤੇ ਕੋਈ ਹੋਣਾ ਹੋਵੇ ਕੋਈ ਬੰਦਨਾ ਕਰੇ ਜਾਣ ਕੋਈ ਕਾਬਜਾ ਨਾ ਕਰੇ ਅੱਛੇ ਹੀ ਮੰਗ ਕਹਿਣਗੇ ਕੀ ਨਹੀਂ ਗਰਾਉਂਡ ਦਾ ਹਾਂ ਸਾਹਿਬ ਜਿਹੜੇ ਦੋਸ਼ ਲਗਾਏ ਜਾ ਰਹੇ ਨੇ ਵੀ ਤਿੰਨ ਨਵੇਂ ਪੱਥਰ ਨੇ ਜਿਹੜੇ ਉਹ ਗਾਇਬ ਨੇ ਤੇ ਉਹਨਾਂ ਵਾਲੇ ਕਿਸੇ ਕੀ ਜਾਣ ਚੋਣ ਹਾਂਜੀ ਮੇਰੇ ਹੁੰਦੇ ਸਿਰਫ ਗਰਾਉਂਡ ਵਾਲਾ ਨਹੀਂ ਪੱਥਰ ਸੀ ਉਹ ਗਿਰਿਆ ਪਿਆ ਸੀ ਜਿਹਦੀ ਪਰਮਾਨਗੀ ਲਈ ਪਿਆ ਉਹਨੂੰ ਦੁਬਾਰਾ ਰਿਪੇਅਰ ਕਰਕੇ ਅਸੀਂ ਸਟੇਡੀਅਮ ਬਣਾ ਰਹੇ ਸੀ ਹਾਂਜੀ ਜੋ ਪਿੰਡ ਦੇ ਟੋਲੇ ਸੱਪੜ ਤੋਂ ਜੀ ਚਾਹ ਨੂੰ ਕੋਈ ਮਿਲਿਆ ਮਲਬਾ ਉਹ ਮਿਕਸ ਕਰਕੇ ਮਿੱਟੀ ਨਵੀਂ ਪਵਾ ਕੇ ਅਸੀਂ ਕੰਮ ਉਸਾਰੀ ਦਾ ਤਿਆਰ ਹੈ ਛੜਾ ਆਪਣੀ ਇਹ ਲਈ ਪੀ ਪਰਮਾਨਗੀ ਨਹੀਂ ਉੱਪਰੋਂ ਟੁੱਟਿਆ ਤੇ ਉਹ ਚੌਂਦੀ ਉਹਨੂੰ ਦਰਪੰਸਾ ਜਿਹੜਾ ਦਵਾਰਾ ਟੁੱਟਿਆ ਗਿਆ ਅਸੀਂ ਜੀ ਉਹਨੂੰ 2-4 ਦਿਨ ਚ ਲੱਗਣਾ ਸੀ ਬਾਰਸ਼ ਆ ਕੇ ਤਾਂ ਕਰਕੇ ਕੰਮ ਡਿਲੇ ਪਾਇਆ ਗਿਆ ਸਾਨੂੰ ਲੇਬਰ ਵੀ ਨਹੀਂ ਮਿਲੀ ਜੀ ਹੁਣ ਸਾਨੂੰ ਪਤਾ ਸੀਜ਼ਨ ਦਾ ਕੰਮ ਆ ਜੀ ਨਹੀਂ ਇੱਥੇ ਕੋਈ ਨਹੀਂ ਪੱਥਰ ਨਹੀਂ ਸੀ ਜੀ ਚਲਸ ਬਸ ਚਲਸ ਆ ਗਰਾਊਂਡ ਤੇ ਸਾਂਝੀ ਸੀ ਇੱਕ ਉਹ ਸਾਂਝੀ ਸੀ ਹਾਂਜੀ ਹਾਂਜੀ ਕੀ ਕਹਿਣਾ ਤੁਹਾਨੂੰ ਫਿਰ ਸਾਡੀ ਪ੍ਰਵਾਨਗੀ ਲਈ ਪਈ ਹੈ ਜੀ ਉਸ ਮਟੀਰੀਅਲ ਮਹਿੰਗਾ ਹੋ ਗਿਆ ਜੀ ਇੱਟ ਮਹਿੰਗੀ ਹੈ ਜੀ ਉਹਨੂੰ ਮਦਦ ਜਰਾ ਸਾਡੇ ਕੋਲ ਗ੍ਰਾਂਟ ਘਟਾ ਜੀ ਇਹ ਡੇਢ ਗਰਾਉਂਡ ਕਦਮ ਕਰਕੇ 2000 ਮੀਟਰ ਮਿਆਰ ਕਰਦੇ ਕਦਮ ਕੱਟਾ ਪਾ ਰਹੇ ਹਾਂ। ਇਹ ਅਸੀਂ ਇੱਕ ਦਿਨ ਆਪਾਂ ਬਿਸ਼ਾਖਤ ਤੋਂ ਬਾਅਦ ਸ਼ੁਰੂ ਕਰ ਦਾਂਗੇ ਆਪਣਾ ਖੇਡ ਮੈਦਾਨ। ਕੀ ਕਹਿਣਾ ਚਾਹੁੰਦੇ ਹੋ ਕਿਹਣਾ ਚਾਹੁੰਦੇ? ਹਾਂਜੀ ਹਾਂਜੀ। ਕੀ ਕਹਿਣਾ ਚਾਹੁੰਦੇ? ਸਾਰ ਅਸੀਂ ਬਿਸ਼ਾਖਤ ਤੋਂ ਇਹ ਮੰਗ ਕਰਦੇ ਹਾਂ ਸਾਨੂੰ ਫਿਰ ਗ੍ਰਾਂਟ ਦਿੱਤੀ ਜਾਵੇ ਤਾਂ ਕਿ ਸਟੇਡੀਅਮ ਨੂੰ ਬਿਹਤਰੀਨ ਕਿ ਕਰਾ ਕੇ ਅਸੀਂ ਟੂਰਨਾਮੈਂਟ ਕਰਾਈਏ ਬੱਚਾ। ਤੁਹਾਡਾ ਜੀ। ਮੇਰਾ ਨਾਮ ਹੈ ਪਰਮਜੀਤ ਪਰਮਜੀਤ ਸਿੰਘ ਸਾਫ ਕਸਰਪੰ। ਤੁਸੀਂ ਜਿਹੜੇ ਇਹ ਹਲ ਮੁਸਮਤੀ ਹਲਾਤਾਂ ਦੀ ਤੁਸੀਂ ਕੀ ਕਹਿਣਾ ਚਾਹੁੰਦੇ? ਮੈਂ ਹਲਾਤ ਇਹ ਕਹਿੰਦੇ ਵੀ ਜੇ ਤੁਹਾਨੂੰ ਜੇ ਗ੍ਰਾਂ ਸਾਰਾ ਕੰਮ ਪੂਰਾ ਚੜ ਜੇ ਇਹ ਕਦੇ ਕੰਮ ਧੂਰਾ ਪਿਆ ਇਹ ਤਾਂ ਹੀ ਸਰਾਰਤਾ ਕਰਦੇ ਨੂੰ ਪੱਛੇ ਵੇ ਜਾ ਜਾ ਜੀ ਉਰੇ ਜਾ ਕੇ ਕਿਉਂ ਇੱਕ ਦੋ ਮੈਂਬਰ ਹੈ ਉਹਦਾ ਨਜਾਇਜ਼ ਕਬਜ਼ਾ ਕਰਿਆ ਹੋਇਆ ਤੇ ਉਹਦਾ ਨਜਾਇਜ਼ ਕਬਜ਼ਾ ਸੀ ਹਟਾਤਾ ਇਸ ਕਰਕੇ ਹੀ ਉਹ ਵਿਰੋਧਤਾ ਕਰ ਰਿਹਾ ਸਾਡੇ ਅੱਛਾ ਜੀ ਹਾਂ ਹੋਰ ਕੋਈ ਪਿੰਡ ਚ ਕੋਈ ਵਿਰੋਧਤਾ ਨਹੀਂ ਕਿਸੇ ਕਿਸੇ ਤਰ੍ਹਾਂ ਦਾ ਕਿ ਉਹ ਵਧੀਆ ਪੰਚਾਇਤ ਸਾਡੀ ਨਗਰ ਦੀ ਕੰਮ ਕਰ ਰਹੀ ਹੈ ਕੀ ਨਹੀਂ ਪੱਥਰ ਕੱਤ ਤੱਕ ਲੱਗ ਜਾਣਗੇ ਜੀ ਨਹੀਂ ਪੱਥਰ ਜਦੋਂ ਸਾਡਾ ਇਹ ਕੰਮ ਚੱਲੂਗਾ ਨਾ ਉਹੀ ਅਸੀਂ ਚੱਕ ਦੇ ਵਿੱਚ ਕੰਧੂ ਤੇ ਲਾਦਾ ਫਿੱਟ ਕਰਾ ਦਾਂਗੇ ਤੇ ਖੇੜ ਗਰਾਉਣ ਕੱਤ ਤੱਕ ਚਾਰ ਲੋ ਕਰਾ ਦੋ ਬਸ ਜਦੋਂ ਹੁਣ ਗ੍ਰਾਂਡ ਵੀ ਜਗਰਾਉਂ ਰਹੇ ਜੈ ਨਾ ਅਜੇ ਇਸ ਜੇ ਤੱਕ ਕਿੰਨਾ ਹੋ ਗਿਆ ਜੀ ਸਰੰਜੂ ਸਿੰਘ ਪੰਚਾਇਤ ਦਾ ਪਲਾਣਾ ਨਾ ਪੱਤਨ ਰਾਜਪੁਰ ਪਿੰਡ ਤਿੰਨ ਨਹੀਂ ਪੱਥਰ ਨੇ ਜਿਹੜੇ ਉੱਥੋਂ ਗਾਇਬ ਨੇ ਹੀ ਉਹਨਾਂ ਹੀ ਬਾਲੂ ਦੇ ਟੁਕੜੇ ਨਾ ਚਾਹੁੰਦੇ ਇੱਕ ਟੁੱਟੇ ਫਿਰ ਤੇ ਦੋ ਗਾਇਬ ਨੇ ਸਰ ਮੈਨੂੰ ਕੱਲੇ ਪਤਾ ਲੱਗਿਆ ਸੀਗਾ ਮੈਂ ਜੋ ਫੀਲਡ ਤੇ ਜਾਂਦਾ ਪਿੰਡ ਜਾਣ ਲੱਗਿਆ ਫਿਰ ਹੜਤਾਲ ਕਰਕੇ ਜੜਾ ਗਿਰਿਆ ਹੋਇਆ ਉਹਨੂੰ ਦੁਬਾਰਾ ਆਪਾਂ ਬਣਵਾ ਕੇ ਕਰਦਨੇ ਜੀ ਬਾਕੀ ਮਰ ਉਸ ਪੰਚਾਇਤ ਨੂੰ ਮਿਲਦਾ ਵੀ ਕੀ ਕਰਨ ਉਹ ਪੰਚਾਇਤ ਇੱਕ ਪਲੇਗਰਾਉਂਡ ਹੈ ਜਿਹੜਾ ਮਲਵਾ ਦੇ ਵਿਚਕਾਰ ਵਿੱਚ ਗਰਾਉਂਡ ਹੈ ਜਿਹੜਾ ਉਹ ਆਪਾਂ ਆਪਣੇ ਮਤਲਬ ਉੱਥੇ ਬੱਚੇ ਨਹੀਂ ਖੇਡਦੇ ਉਹ ਦੂਰ ਮੈਂਬਰ ਪੰਚਾਇਤ ਨੇ ਵੀ ਦੋਸ਼ ਲਾਇਆ ਕਿ ਜਿਹੜਾ ਹੈਗਾ ਪਲੇਗਰਾਉਂਡ ਹੈ ਜਿਹੜਾ ਉਹ ਵਰਤ ਰਹੇ ਹਾਂ ਉਹ ਨੂੰ ਨਹੀਂ ਨਹੀਂ ਉਹ ਇਸ ਤਰ੍ਹਾਂ ਨਾ ਉੱਥੇ ਨਾ ਸਾਤਾ ਦੇ ਦਿਨਾਂ ਚ ਪਾਣੀ ਖੜ ਜਾਂਦਾ ਸਾਡੇ ਕੋਲ ਐਮਐਲਏ ਸਾਹਿਬ ਨੇ ਸਾਨੂੰ 6 ਲੱਖ ਰੁਪਏ ਦਾ ਗ੍ਰਾਂਟ ਦਿੱਤੀ ਸੀ ਪਲੇਗਰਾਉਂਡ ਵਾਸਤੇ ਉਹਦੀ ਪ੍ਰਵਾਨਗੀ ਆ ਚੁੱਕੀ ਹੈ ਅ ਉਹ ਟਾ ਮੈਂ ਗਿਆ ਹੁਣ ਕਰਤੇ ਅਸੀਂ ਹਲੇ ਕੰਮ ਰੋਕ ਲਿਆ ਬਰਸਾਤਾ ਕਰਕੇ ਉਹ ਗਰਾਉਂਡ ਜਿਹੜਾ ਉਥੇ ਬਰਸਾਤਾ ਦਾ ਪਾਣੀ ਆ ਉਹਦਾ ਮਹਾਨਾ ਉੱਤਰ ਨੂੰ ਬਣਿਆ ਹੋਇਆ ਹੈ ਗਰਾਉਂਡ ਕਿੰਨੀ ਨੂੰ ਇਸ ਲਈ ਉਹਨਾਂ ਨੇ ਮਲਬਾ ਛੱਡਤਾ ਇਹਦੇ ਉੱਪਰ ਮਿੱਟੀ ਪਾ ਕੇ ਗਰਾਉਂਡ ਨੂੰ ਦੂਜੇ ਹਾਲੇ ਵਾਲੀ ਦੀ ਜਮੀਨ ਨਾਲੋਂ ਉੱਪਰ ਚੱਕਿਆ ਜਾਏਗਾ ਤਾਂ ਜੋ ਕੱਲੋਂ ਉਥੇ ਪਿੱਚ ਬਣਾਣਿਆ ਗਰਾਉਂਡ ਬਣਾਣਿਆ ਪਾਣੀ ਨਾ ਖੜ ਸਕੇ ਮੇਰੇ ਵੀ ਕੋਈ ਨਾ ਮਾਮਲਾ ਵੀ ਕੀ ਕਿ ਜਿਹੜਾ ਮੇਰੇ ਕੋਲ ਨਹੀਂ ਪਤਾ ਹੈ ਹਾਂਜੀ ਉਹ ਤੇ ਉਹ ਜਿੱਦਾਈ ਹੋਇਆ ਤਾਂ ਕੀ ਮਗਰ ਉਹਦਾ ਮੈਰਿਜ ਪੈਲੇਸ ਦਾ ਐਮਐਜੀ ਉੱਥੇ ਪਿੰਡ ਦੇ ਲੋਕਾਂ ਨੇ ਟੋਏ ਪੱਟਲੇ ਸੀਗੇ ਜ਼ਮੀਨ ਦੇ ਵਿੱਚ ਤੇ ਰੂੜੀਆਂ ਲਾ ਲਈਆਂ ਸੀ ਨਜਾਇਜ਼ ਕਬਜ਼ੇ ਹੋਣ ਲੱਗੇ ਸੀਗੇ ਤੇ ਹੁਣ ਆਖੀ ਉਹਦਾ ਵੀ ਦੇਖਦੇ ਆ ਐਮਐਲਏ ਸਾਹਿਬ ਕੋਲੇ ਪੰਚਾਇਤ ਕਹਿਦੀ ਸੀ ਕਿ ਮੇਰੀ ਫੋਨ ਤੇ ਗੱਲ ਹੋਈ ਸੀ ਪੰਚ ਨਾਲ ਤੇ ਉਹ ਕਹਿੰਦੇ ਵੀ ਅਸੀਂ ਐਮਐਲਏ ਸਾਹਿਬ ਕੋਲੇ ਜਾਵਾਂਗੇ ਮੈਰਿਜ ਪੈਲੇਸ ਲਈ ਫੰਡ ਲਿਆਵਾਂਗੇ ਤੇ ਉਹਦੀ ਬਾਉਂਡਰੀ ਵਾਲ ਕਰਕੇ ਵੀ ਕੋਈ ਗੇਟ ਲਾ ਦਾਂਗੇ ਕਿਉਂ ਨਜਾਇਜ਼ ਕਬਜ਼ਾ ਨਾ ਹੋ ਸਕੇ ਤੇ ਉਹ ਨਜਾਇਜ਼ ਕਰਜ਼ੇ ਨੂੰ ਮੁੱਖ ਰੱਖਦੇ ਹੋਏ ਪੰਚਾਇਤ ਨੇ ਬੋਲੀ ਦੇ ਦਿੱਤੀ ਜਦੋਂ ਵੀ ਲੋੜ ਹੋਊਗੀ ਪੰਚਾਇਤ ਉਹਨੂੰ ਛਡਾ ਲਈ ਜੇ ਇਹ ਉਕਰਾਂ ਵਾਲੇ ਵਾਲੇ ਤੇ ਉਹਦਾ ਕੋਈ ਚੀਜ਼ਾਂ ਨਹੀਂ ਕਿ ਕੰਮ ਹੋਏ ਜੀ ਹਾਂ ਅਸੀਂ ਅਸੀਂ ਪੰਚਾਇਤ ਦੀ ਮੀਟਿੰਗ ਕਰਦਗੇ ਜਿਹੜੇ ਵੀ ਸ਼ਖਸ ਨੇ ਜਿਨ੍ਹਾਂ ਨੇ ਵੀ ਸ਼ਰਾਤ ਦਿੱਤੇ ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕਰਾਂਗੇ ਮੈਂ ਪਤਾ ਕਰੂੰਗਾ ਜੀ ਪੰਚਾਇਤ ਨਾਲ ਵੀ ਗੱਲ ਕਰੂੰਗਾ ਵੀਡੀਓ ਮੈਡਮ ਨਾਲ ਵੀ ਗੱਲ ਕਰਦਾ ਔਰ ਇਹਦੀ ਫਿਰ ਪ੍ਰੋਪਰ ਤਕਨੀਕਾ ਕਰਦੇ ਆਂ ਔਰ ਕਿੰਨੇ ਕੰਮ ਕੀਤਾ ਜੀ ਜਿਹੜਾ ਵੀ ਕੋਈ ਹੈ ਉਹ ਸਖਤ ਕਾਰਵਾਈ ਕੀਤੀ ਗਈ ਇਹ ਮੁੱਖ ਮੰਤਰੀ ਪੰਜਾਬ ਸਰਕਾਰ ਭਗੰਤ ਮਾਨ ਜੀ ਦਾ ਨਾਮ ਲਿਖਿਆ ਹੈ ਮੇਰਾ ਨਾਮ ਲਿਖਿਆ ਹੈ ਔਰ ਸਰਕਾਰੀ ਤੌਰ ਤੇ ਲੱਗਿਆ ਹੈ ਉਹਨੂੰ ਤੋੜਨਾ ਇਹ ਬਹੁਤ ਆਪਣੇ ਆਪ ਚ ਬਹੁਤ ਵੱਡਾ ਉਹ ਹੈ ਜੀ ਕਿਉਂਕਿ ਸਰਕਾਰੀ ਕੋਈ ਵੀ ਚੀਜ਼ ਆਪਾਂ ਉਹਦੇ ਨਾਲ ਫੀਡ ਸਾੜ ਕਰਦੇ ਆ ਬੜਾ ਗੰਭੀਰ ਮਾਮਲਾ ਹੈ ਜੀ ਮੈਂ ਵੀਡੀਓ ਮੈਡਮ ਦੀ ਡਿਊਟੀ ਲਾਉਣਾ ਮੈਡਮ ਜੀ ਕਾਰਜ ਜੀ ਤੇ ਚੈੱਕ ਕਰਕੇ ਦੇਖਣਗੇ ਔਰ ਜਿਹੜਾ ਵੀ ਦੋਸ਼ੀ ਹੈ ਕੋਈ ਅਗਰ ਗੱਲ ਸਹੀ ਪਾਈ ਗਈ ਤਾਂ ਉੱਤੇ ਕਾਰਵਾਈ ਕਰਾਂਗੇ